ਬਿਜਲੀ ਦੀ ਮੰਗ ਨੂੰ ਲੈ ਕੇ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ। ਕਿਸਾਨ ਸੜਕਾਂ ਤੇ ਉਤਰੇ ਹੋਏ ਨੇ। ਇੱਕ ਪਾਸੇ ਸੂਬਾ ਸਰਕਾਰ ਖੇਤੀਬਾੜੀ ਸੰਮੇਲਨ ਕਰਵਾ ਕੇ ਵੱਡੇ ਵੱਡੇ ਵਾਅਦੇ ਕਰਦੀ ਹੈ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ, ਪਰ ਜ਼ਮੀਨੀ ਮੁਸ਼ਕਲਾਂ ਕਿਸਾਨਾਂ ਦੀਆਂ ਉਹਨਾਂ ਨੂੰ ਹੱਲ ਨਹੀਂ ਕੀਤਾ ਜਾ ਰਿਹਾ ਤੇ ਕਿਸਾਨਾਂ ਨੂੰ ਆਪਣੀਆਂ ਜ਼ਮੀਨੀ ਮੁਸ਼ਕਲਾਂ ਹੱਲ ਕਰਵਾਉਣ ਦੇ ਲਈ ਸੜਕਾਂ ਤੇ ਉਤਰਨਾ ਪੈ ਰਿਹਾ ਹੈ।
ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਨੇ ਮੰਗ ਪੱਤਰ ਦਿੱਤਾ ਹੈ। ਜਿਹੜੀ ਕੋਈ ਜਾਇਜ਼ ਗੱਲ ਹੋਊਗੀ ਉਹ ਇਹਨਾਂ ਤੇ ਸਾਰੀਆਂ ਮੰਨੀਆਂ ਜਾਣਗੀਆਂ। ਜੇ ਕੋਈ ਨਜਾਇਜ਼ ਹੋਊਗੀ ਉਹ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਇਹ ਗੱਲ ਹੋਣੀ ਨਹੀਂ। ਜਿਹੜੀ ਗੱਲ ਹੋ ਸਕਦੀ ਹੈ, ਸਾਡਾ ਕਿਸਾਨਾਂ ਦੀ ਸਰਕਾਰ ਹੈ, ਕਿਸਾਨਾਂ ਨਾਲ ਸਾਡਾ ਬਹੁਤ ਨੇੜਤਾ ਹੈ ਤੇ ਜੋ ਜਾਇਜ਼ ਗੱਲ ਹੈ ਅਸੀਂ ਤਾਂ ਕਿਸੇ ਦੀ ਵੀ ਨਹੀਂ ਛੱਡਣੀ, ਸਾਰੀਆਂ ਮੰਨਣੀ ਮੰਨਣੀਆਂ ਨੇ ਤੇ ਇਹਨਾਂ ਨਾਲ ਬੈਠ ਕੇ ਡਿਸਕਸ ਕਰਾਂਗੇ, ਜੋ ਹੋ ਸਕਦਾ ਹੈ ਉਹ ਕਰਵਾ ਕੇ ਦੇਵਾਂਗੇ।
ਉਧਰ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਕਿਹਾ ਕਿ ਜਿਵੇਂ ਅੱਜ ਸੁਰਜੀਤ ਸਿੰਘ ਰੱਖੜਾ ਨੂੰ ਮੰਗ ਪੱਤਰ ਦਿੱਤਾ ਗਿਆ, ਉਂਝ ਹੀ ਕੱਲ੍ਹ Patiala ਦੇ ਐਮਪੀ ਧਰਮਵੀਰ ਗਾਂਧੀ ਨੂੰ ਵੀ ਮੰਗ ਪੱਤਰ ਦਿੱਤਾ ਜਾਏਗਾ ਅਤੇ ਅਸੀਂ ਆਪਣੀਆਂ ਮੰਗਾਂ ਨੂੰ ਪੂਰਾ ਕਰਵਾ ਕੇ ਹੀ ਜਾਵਾਂਗੇ।
ਦੇਖੋ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਬਿਜਲੀ ਸਰਪਲਸ ਹੋ ਗਈ। ਜੇ ਸਰਪਲਸ ਹੋ ਗਈ ਫਿਰ ਕਿਸਾਨਾਂ ਨੂੰ ਬਾਰਾਂ ਘੰਟੇ ਕਿਉਂ ਨਹੀਂ? ਪਾਵਰਕਾਮ ਕਹਿ ਰਿਹਾ ਕਿ ਸੱਤ ਸੌ ਕਰੋੜ ਰੁਪਏ ਦੇ ਮੁਨਾਫੇ ਵਿੱਚ ਚਲਿਆ ਗਿਆ ਤੇ ਫਿਰ ਬੇਥਾਹਾ ਵਾਧਾ ਕਿਉਂ ਕੀਤਾ ਗਿਆ ਬਿੱਲਾਂ ਦੇ ਵਿੱਚ? ਇਹ ਵਾਧਾ ਵਾਪਸ ਲਿਆ ਜਾਵੇ, ਬਿਨਾਂ ਕੱਟਾਂ ਤੋਂ ਨਿਰਵਿਘਨ ਚੌਵੀ ਘੰਟੇ ਸਪਲਾਈ ਆਮ ਲੋਕਾਂ ਨੂੰ ਦਿੱਤੀ ਜਾਵੇ, ਬਾਰਾਂ ਘੰਟੇ ਸਪਲਾਈ ਖੇਤੀ ਖੇਤਰ ਦੇ ਲਈ ਦਿੱਤੀ ਜਾਵੇ। ਮੁੱਖ ਮੰਗਾਂ ਦੇ ਵਿੱਚ ਹੈ ਜ਼ੀਰੋ ਤੋਂ ਲੈ ਕੇ ਢਾਈ ਏਕੜ ਤੱਕ ਔਰ ਪੰਜ ਏਕੜ ਤੱਕ ਇਹ ਕਿਸਾਨ ਹੈ ਜਿਹੜੇ ਗਰੀਬ ਹੈ, ਖੁਦਕਸ਼ੀਆਂ ਕਰਨ ਵਾਲੇ ਹੈ, ਇਹਨਾਂ ਨੂੰ ਮਤਲਬ ਜਿਹੜੇ ਕਨੈਕਸ਼ਨ ਹੈ ਜਨਰਲ ਕੋਟੇ ਦੇ ਵਿੱਚੋਂ ਫ੍ਰੀ ਦਿੱਤੇ ਜਾਣ। ਇਹ ਮੋਰਚਾ ਫਤਿਹ ਕਰਕੇ ਅਸੀਂ ਵਾਪਸ ਜਾਵਾਂਗੇ, ਉਸ ਤੋਂ ਬਾਅਦ ਫੈਸਲਾ ਸਰਕਾਰ ਦਾ ਜੋ ਕਰਨਾ।